ਦੇਖੋ, ਕਮਾਈ ਆਪਣੇ ਹੱਥ 'ਚ ਨਹੀਂ ਹੈਗੀ।
ਖਰਚਾ ਆਪਣੇ ਹੱਥ 'ਚ ਆ।
ਖਰਚਾ ਕੰਟਰੋਲ ਕਰਨਾ ਵੀਰੇ ਆਪਣੇ ਹੱਥ 'ਚ ਆ। ਵੱਧ ਤੋਂ ਵੱਧ ਖਰਚਾ ਕੰਟਰੋਲ ਰੱਖੋਗੇ ਤੁਸੀਂ ਤਾਂ ਆਪਾਂ ਆਪਣੇ ਜਿਹੜੀ ਜ਼ਿੰਦਗੀ ਦਾ ਕਰਜ਼ੇ ਦਾ ਬੋਝ ਆ, ਫਲਾਣੇ ਦਾ ਦੇਣਾ, ਧਮਕੇ ਦਾ ਦੇਣਾ। ਜੇ ਅੱਜ ਕਿਸੇ ਬੰਦੇ ਨੇ ਦੇਣਾ ਲੈਣਾ ਨਹੀਂ, ਅੱਜ ਉਹ ਬੰਦਾ ਅੱਜ ਅਮੀਰ ਆ। ਜੇ ਕਿਸੇ ਨੇ ਦੇਣਾ ਲੈਣਾ, ਸਾਰੀ ਰਾਤ ਬਾਈ ਨੀਂਦ ਨਹੀਂ ਆਉਂਦੀ ਵੀ ਫਲਾਨਾ ਟੋਕੂ।
ਨਹੀਂ ਆਉਂਦੀ ਹੈਗੀ।
ਕਈ ਵਾਰੀ ਆਈਆਂ ਦੀਆਂ ਮਿਹਰਬਾਨੀਆਂ ਆਈਆਂ ਨੇ ਸਾਡੇ ਤੇ, ਇਹੋ ਜਿਹੇ ਸਮੇਂ ਆਏ ਨੇ, ਅਸੀਂ ਵੀ ਦੇਣਾ ਲੈਣਾ ਦਿੰਦੇ ਤੇ। ਜਦੋਂ ਲੋਕਾਂ ਦੇ ਫਸਲ ਆਉਂਦੀ, ਲੋਕਾਂ ਨੂੰ ਤਾਂ ਚਾਅ ਚੜ੍ਹਦਾ ਹੁੰਦਾ ਵੀ ਸਾਡੇ ਫਸਲ ਆ ਗਈ, ਸਾਨੂੰ ਤਾਪ ਚੜ੍ਹਦਾ ਹੁੰਦਾ।
ਠੀਕ ਆ।
ਕਿਉਂ ਚੜ੍ਹਦਾ ਹੁੰਦਾ? ਪੈਸੇ ਬਾਹਲੇ ਦੇਣੇ ਹੁੰਦੇ, ਫਸਲ ਘੱਟ ਹੁੰਦੀ।
ਵੀ ਇਹ ਬਚਦਾ ਨਹੀਂ ਐਤਕੀ।
ਵੀ ਹੁਣ ਉਹ ਟੋਕਣਗੇ, ਵੀ ਉਹਨਾਂ ਨੂੰ ਜਵਾਬ ਕੀ ਦੇਵਾਂਗੇ?
ਟੋਕਣਗੇ।
ਪਹਿਲਾਂ ਤਾਂ ਸਾਨੂੰ ਐ ਤੀ ਵੀ ਯਾਰ ਫਸਲ ਆਊਗੀ ਦੇ ਦਿਆਂਗੇ, ਸਾਡਾ ਸਮਾਂ ਵਧੀਆ ਲੰਘਦਾ।
ਸਹੀ ਗੱਲ ਆ।
ਇਸ ਕਰਕੇ ਮੈਂ ਤੁਹਾਨੂੰ ਇਹ ਆਖਰ ਜਮਾ ਹੱਡ ਬੀਤੀ ਸੱਚਾਈ ਸੁਣਾਤੀ ਵੀ ਬਾਈ ਬਣ ਕੇ ਫਸਲ ਆਉਂਦੀ ਆ ਉਦੋਂ ਤੁਹਾਨੂੰ ਅੰਦਰ ਲੁਕਣਾ ਪਊਗਾ। ਇਸ ਕਰਕੇ ਜੇ ਆਪਾਂ ਪਹਿਲੀ ਕੰਟਰੋਲ ਕਰ ਲਈਏ ਖਰਚੇ ਤੇ, ਆਪਾਂ ਹਿੱਕ ਡਾਹ ਕੇ ਬਾਜ਼ਾਰਾਂ ਵਿੱਚ ਚੱਲਾਂਗੇ।
ਸਹੀ ਗੱਲ ਆ।
ਵੀਰ ਬਣ ਕੇ ਖਰਚਾ ਵੱਧ ਤੋਂ ਵੱਧ ਘੱਟ ਕਰੋ, ਜਿੰਨਾ ਵੀ ਤੁਹਾਡਾ ਹੋ ਸਕਦਾ ਕੋਸ਼ਿਸ਼ ਕਰੋ, ਜਿੱਥੇ ਸਰਦਾ ਨਹੀਂ ਉੱਥੇ 2 ਰੁਪਏ ਲਾਓ, ਨਹੀਂ ਆਪਦੇ ਘਰੇ ਬਚਾ ਕੇ ਰੱਖੋ।
ਸਹੀ ਗੱਲ ਆ ਬਾਈ। ਹੂੰ ਹੂੰ ਸਹੀ ਗੱਲ ਹੈ।
ਜੇ ਤੁਹਾਡੇ ਕੋਲ ਪੈਸੇ ਜੁੜ ਗਿਆ ਤੇ ਸਰਾਣੇ ਧਰ ਕੇ ਸੌਂ ਜਾਓ ਤੁਸੀਂ, ਤੁਹਾਨੂੰ ਆਨੰਦ ਦੀ ਨੀਂਦ ਆਊ ਮਿੱਤਰੋ।
ਸਹੀ ਗੱਲ ਹੈ।
ਕਰਜ਼ੇ ਮੁਕਤ ਹੋ ਜਾਓ, ਜੱਟਾਂ ਬੈਂਕਾਂ ਤੋਂ ਬਚ ਜਾਓ।
ਹੂੰ
ਇਹ ਬਚਾਂਗੇ ਤਾਂ। ਹੁਣ ਜਿਹੜੇ ਦਿਹਾੜੀਦਾਰ ਨੇ ਉਹ ਵੀ ਬਈ ਉਹਨਾਂ ਸਿਰ ਪੈਸੇ ਕਿਉਂ ਨਹੀਂ ਚੜ੍ਹਦੇ?
ਹੂੰ
ਉਹ ਖਰਚਾ ਨਹੀਂ ਕਰਦੇ, ਉਹਨਾਂ ਕੋਲੇ ਆਮਦਨ ਹੈ ਹੀ ਨਹੀਂ, ਖਰਚਾ ਕਰਦੇ ਨਹੀਂ।
ਖਰਚਾ ਨਹੀਂ ਕਰਦੇ।
ਆਪਣੇ ਕੋਲੇ ਆਮਦਨ ਵਾਲੀ ਆ, ਆਪਾਂ ਖਰਚਾ ਆਪਾਂ ਫੇਰ ਵੀ ਕਰਜ਼ਾਈ ਰਹਿੰਦੇ। ਇਸ ਕਰਕੇ ਜੇ ਆਪਾਂ ਖਰਚਾ ਘੱਟ ਕਰਾਂਗੇ ਤਾਂ ਆਪਾਂ ਬਚ ਜਾਂਗੇ, ਨਹੀਂ ਬਾਈ ਫਿਰ ਕਰਜ਼ਾ ਜਦੋਂ ਦੇਣਾ ਪੈਂਦਾ ਮੂਹਰੇ ਟੱਕਰ ਜਾਂਦਾ ਬਾਈ, ਨੀਂਦ ਨਹੀਂ ਆਉਂਦੀ ਹੈਗੀ ਰਾਤ ਨੂੰ।
ਸਹੀ। ਹੂੰ ਸਹੀ ਗੱਲ।
ਇਸ ਕਰਕੇ ਸਭ ਨੂੰ ਬੇਨਤੀ ਕਰਦਾ, ਤੁਸੀਂ ਕਹੋਗੇ ਮੇਰੇ ਸਾਲੇ ਤੇ ਸਿਰ ਕਰਜ਼ਾ ਚੜ੍ਹ ਗਿਆ ਹੋਵੇ ਤਾਂ ਹੱਥ ਬੰਨੀ ਖੜਾ, ਬਾਈ ਬਣ ਕੇ ਮੈਂ ਤੁਹਾਨੂੰ ਵੀ ਕਹਿੰਦਾ ਵੀ ਤੁਹਾਡੇ ਦਿਨ ਹਾਲਾਤ ਆ ਜਾਣਾ।